ਅਕਾਲ ਤਖਤ ਸਾਹਿਬ ਦੀ ਗੱਲਬਾਤ ਚੱਲ ਰਹੀ ਹੈ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਤੇ ਜਿੱਥੇ ਸਾਰੀਆਂ ਨਹਿੰਸੰਗ ਜਥੇਬੰਦੀਆਂ ਜੋ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਹੋਰਾਂ ਨੂੰ ਜਿਹੜਾ ਨਿਰਾਦਰ ਕਰਕੇ ਅਹੁਦਿਆਂ ਤੋਂ ਹਟਾਇਆ ਗਿਆ ਤੇ ਉਹ ਜਿਹੜਾ ਬਹੁਤ ਹੀ ਮੰਦ ਭਾਗਾ ਫੈਸਲਾ ਹੈ ਤੇ ਜਿੱਥੇ ਮੈਂ ਗੱਲ ਕਰ ਰਿਹਾ ਜਦੋਂ ਰਾਮ ਰਹੀਮ ਨੂੰ ਜਿਹੜਾ ਉਹ ਦੀ ਜਿਹੜੀ ਮਾਫੀ ਉਹਨੂੰ ਦਿੱਤੀ ਗਈ ਸੀ ਤੇ ਉਦੋਂ ਦੇ ਸਿੰਘ ਸਾਹਿਬ ਵੱਲੋਂ ਤੇ ਜਿਹੜਾ ਜਦੋਂ ਸੰਗਤਾਂ ਦੇ ਵਿਰੋਧ ਦੇ ਨਾਲ ਉਹ ਫੈਸਲਾ ਜਿਹੜਾ ਸੀ ਵਾਪਸ ਲਿਆ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਮੈਂ ਬੇਨਤੀ ਕਰਦਾ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਜੈਕਟਿਵ ਹੈ ਤੇ ਉਹ ਖਾਲਸੇ ਪੰਥ ਦੀ ਜਿਹੜੀ ਭਾਵਨਾਵਾਂ ਨੂੰ ਮੁੱਖ ਰੱਖਤੇ ਤੇ ਇਹ ਜਿਹੜਾ ਫੈਸਲਾ ਹੈ ਸਿੰਘ ਸਾਹਿਬਾਂ ਦਾ ਉਹ ਤੁਰੰਤ ਵਾਪਸ ਲਵੇ ਤੇ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਸਿੰਘ ਸਾਹਿਬ ਗਾਨੀ ਸਰਦਾਰ ਸਿੰਘ ਹੋਰਾਂ ਨੂੰ ਜਿਹੜਾ ਉਵੇਂ ਉਹਨਾਂ ਨੂੰ ਔਧਿਆ ਤੇ ਕੈਮ ਕੀਤਾ ਜਾਵੇ ਤੇ ਕੱਲ ਨੂੰ ਜਿਹੜੀ ਇਹਨਾਂ ਨੇ ਸਿੰਘ ਸਾਹਿਬ ਦੀ ਸ਼ਤਕਸ਼ਰੀ ਕੇਸਗੜ੍ਹ ਸਾਹਿਬ ਵਾਲਿਆਂ ਦੀ ਗੜਗਾਜ ਸਿੰਘ ਹੋਰਾਂ ਦੀ ਜਿਹੜੀ ਉੱਥੇ ਤਾਲਕੋਸ਼ੀ ਦਾ ਇਹਨਾਂ ਨੇ ਕੀਤਾ ਹੋਇਆ ਤੇ ਉਹ ਗੁਰੂ ਦੀਆਂ ਲਾੜੀਆਂ ਨਹਿੰਗਪੋਟ ਨਹਿੰਗ ਸਿੰਘ ਫੌਜਾਂ ਜਿੱਥੇ ਸਰਕਾਰ ਜੋਗ ਸਿੰਘ ਸਾਹਿਬ ਬਾਬਾ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਦਾਲਪੰਥ ਬਾਬਾ ਵਿਧੀ ਚੰਦ ਜੀ ਉੱਥੇ ਹੀ ਜਥੇਦਾਰ ਬਾਬਾ ਯੋਗਾ ਸਿੰਘ ਜੀ ਜਥੇਦਾਰ ਜਿਹੜੇ ਆ ਤਰਨਾਦਾਲ ਬਾਬਾ ਬਕਾਲਾ ਸਾਹਿਬ ਦੇ ਤੇ ਬਾਬਾ ਨਾਗਰ ਸਿੰਘ ਜੀ ਬਾਬਾ ਮੇਜਰ ਸਿੰਘ ਜੀ ਦਸ਼ਮੀਸ਼ ਤਰਨਾਦਾਲ ਉੱਥੇ ਹੀ ਬਾਬਾ ਕੁਲਵਿੰਦਰ ਸਿੰਘ ਜੀ ਬਾਬਾ ਰਾਜਾ ਰਾਜ ਸਿੰਘ ਜੀ ਸਾਰੀਆਂ ਹੀ ਨਹਾਂਗ ਸਿੰਘ ਜਥੇਬੰਦੀਆਂ ਦੇ ਮੁਖੀ ਜਿੰਦੇ ਨੇ ਤੇ ਸਾਰੀਆਂ ਹੀ ਸਾਰੇ ਸਾਡੇ ਗੁਰਮਤਾ ਉਹਨਾਂ ਦੇ ਨਾਲ ਸਾਰਿਆਂ ਨਾਲ ਮੇਰਾ ਸਾਂਝਾ ਹੋਇਆ ਮੈਂ ਬੇਨਤੀ ਕਰਦਾ ਜਿਹੜਾ ਕੱਲ ਦਾ ਇਹ ਪ੍ਰੋਗਰਾਮ ਹੈ ਉਹਨੇ ਹੰਗਸੰਗ ਜਥੇਬੰਦੀਆਂ ਜਿਹੜੀਆਂ ਉਹਦਾ ਪੂਰਨ ਵਿਰੋਧ ਕਰਨਗੀਆਂ ਤੇ ਮੈਂ ਬੇਨਤੀ ਕਰਦਾ ਸਾਰੇ ਨਹੰਗਸੰਗ ਫੌਜਾਂ ਜਿਹੜੀਆਂ ਤਿਆਰ ਪਰ ਤਿਆਰ ਹੋ ਕੇ ਸ੍ਰੀ ਆਨੰਦਪੁਰ ਸਾਹਿਬ ਪਹੁੰਚਣਾ ਸਾਡਾ ਵੀ ਦਾਲ ਪੰਥ ਉੱਥੇ ਘੋੜਿਆਂ ਸਮੇਤ ਪਹੁੰਚ ਚੁੱਕਿਆ ਆਪਾਂ ਵਹੀਰਾ ਸਮੇਤ ਜਿਹੜਾ ਆਪਣੇ ਉੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਿੱਥੇ ਇਹਨਾਂ ਨੇ ਰੱਖਿਆ ਪ੍ਰੋਗਰਾਮ ਇਹ ਅਸੀਂ ਕਦੇ ਵੀ ਨਹੀਂ ਹੁਣ ਦਿਆਂਗੇ ਤੇ ਨਾਲ ਹੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਜਿਹੜੇ ਤਾਂ શ્રી ਕੇਸਗੜ੍ਹ ਸਾਹਿਬ ਦੇ ਜਥੇਦਾਰ ਵੱਜੋਂ ਉਹਨਾਂ ਦੇ ਫੈਸਲੇ ਜਿਹੜੇ ਆ ਉਹਨਾਂ ਨੂੰ ਬਹਾਲ ਕਰਨ ਦੇ ਸ਼੍ਰੋਮਣੀ ਕਮੇਟੀ ਤੁਰੰਤ ਫੈਸਲਾ ਲਵੇ ਜੇ ਸ਼੍ਰੋਮਣੀ ਕਮੇਟੀ ਜਿਹੜੀ ਹੈ ਇਹ ਫੈਸਲਾ ਵਾਪਸ ਨਹੀਂ ਲਾਉਗੀ ਕਿਉਂ ਉਹਨਾਂ ਨੂੰ ਉਤਾਰਿਆ ਉਹਨਾਂ ਨੂੰ ਪਤਾ ਸੀ ਉਸ ਦਿਨ ਸਾਰੀਆਂ ਨਹਿੰਗ ਸਿੰਘ ਜਥੇਬੰਦੀਆਂ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਹੋਰਾਂ ਨੂੰ ਮਿਲ ਕੇ ਆਏ ਆ ਉਹਨਾਂ ਦੀ ਵੀ ਅਣਗਹਿਲੀ ਆ ਉਹਨਾਂ ਨੇ ਨਹਿੰਗ ਸਿੰਘ ਜਥੇਬੰਦੀਆਂ ਦੇ ਜਿਹੜਾ ਉਹਨਾਂ ਦੇ ਸਾਹਮਣੇ ਗੁਰਮਤਾ ਰੱਖਿਆ ਸੀ ਤੇ ਉਹਨਾਂ ਨੇ ਕੋਈ ਉਹਦੇ ਤੇ ਗੌਰ ਨਹੀਂ ਕੀਤੀ ਪਰ ਜੋ ਨਹਿਂਸ ਸਿੰਘ ਜਥੇਬੰਦੀਆਂ ਨੇ ਫੈਸਲਾ ਲਿਆ ਸੀ ਉਹਦੇ ਤੇ ਅਸੀਂ ਕਾਇਮ ਆ ਤੇ ਕੱਲ ਨੂੰ ਜਿਹੜਾ ਉੱਥੇ ਜਿਹੜਾ ਤਾਜਪੋਸ਼ੀ ਜਿਹੜੀ ਹੈ ਉਹਨਾਂ ਨੇ ਕਰਨੀ ਉਹ ਬਿਲਕੁਲ ਜਿਹੜੀ ਮਰਿਆਦਾ ਦੇ ਉਲਟਾ ਇਹ ਨਹੀਂ ਹੋਣ ਦਿਆਂਗੇ ਤੇ ਗੁਰੂ ਦੀਆਂ ਲਾਡਲੀਆਂ ਨਹਿਂਸ ਸਿੰਘ ਫੌਜਾਂ ਜਿਹੜੀਆਂ ਜਦੋਂ ਆਰਮੀ ਗੁਰੂ ਦੀਏ ਲਾਡਲੀ ਫੌਜ ਐ ਨਹਿਂਸ ਸਿੰਘ ਫੌਜਾਂ ਖਾਲਸਾ ਅਕਾਲਪੁਰ ਕੀ ਫੌਜ ਪਰਗਟਿਓ ਖਾਲਸਾ ਪਰਮਾਤਮ ਕੀ ਮੋਜ ਕੋਈ ਵੀ ਗੁਰਮਤੇ ਹੁੰਦੇ ਆ ਇਕੱਤਰਤਾਈ ਦੇ ਨਾਲ ਹੁੰਦੇ ਨੇ ਹੋਏ ਇਕੱਤਰ ਮਿਲੂ ਮੇਰੇ ਭਾਈ ਦੁਬਧਾ ਦੂਰ ਕਰੋ ਲੇਵਲਾਏ ਹਰ ਨਾਮਾ ਕੀ ਹੋਹੋ ਜੋੜੀ ਗੁਰਮੁਖ ਬੈਠੋ ਸਫਾ ਵਿਛਾਏ ਜੇ ਕੋਈ ਵੀ ਫੈਸਲੇ ਲੈਣੇ ਨੇ ਉਹ ਸੰਗਤ ਦੇ ਇਨ ਹੈਂਗਸੰ ਜਥੇਬੰਦੀਆਂ ਦੇ ਤੇ ਸਾਰੇ ਗੁਰਮਤੇ ਦੇ ਨਾਲ ਮਹਾਂਪੁਰਖਾਂ ਦੇ ਹੋਣੇ ਚਾਹੀਦੇ ਨੇ ਜੇ ਇਹਨਾਂ ਨੇ ਕੋਈ ਵੀ ਨਿਯੁਕਤੀ ਕਰਨੀ ਹੈ ਉਹ ਜਦੋਂ ਹੁਣ ਸਾਨੂੰ ਸਾਰਿਆਂ ਨੂੰ ਬੁਲਾ ਰਹੇ ਨੇ ਉਹ ਲਾਉਣ ਵੇਲੇ ਕਿਉਂ ਨਹੀਂ ਬੁਲਾਇਆ ਗਿਆ ਉਹਨਾਂ ਨੂੰ ਲਾਉਣ ਵੇਲੇ ਤੇ ਪੁੱਛਿਆ ਵੀ ਨਹੀਂ ਤੇ ਇਕਦਾਂ ਹੀ ਫੈਸਲਾ ਸਨਾਤਾ ਉਹ ਬਹੁਤ ਹੀ ਮਰਿਆਦਾ ਤੇ ਗਲਤ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਅਸੀਂ ਨਾਲ ਖੜੇ ਆ ਤੇ ਜੇ ਇਹਨਾਂ ਨੇ ਫੈਸਲਾ ਵਾਪਸ ਨਾ ਲਿਆ ਇਹਨਾਂ ਦੇ ਖਿਲਾਫ ਜਿਹੜੀ ਪੂਰੀ ਮਹਮਾ ਹੋਊਗੀ ਤੇ ਜਿਹੜਾ ਇਹਨਾਂ ਨੂੰ ਆਪਣੇ ਸ਼੍ਰੋਮਣੀ ਗੁਰਗੋਰਾ ਪ੍ਰਬੰਧਕ ਕਮੇਟੀ ਨੂੰ ਜਿਹੜੇ ਆ ਇਹ ਜਿਹੜਾ ਇਹਨਾਂ ਨੂੰ ਬਹੁਤ ਜ਼ਿਆਦਾ ਇਹਨਾਂ ਤੇ ਮਾੜਾ ਅਸਰ ਜਾ ਰਿਹਾ ਹੈ ਕੋਣ ਨੇ ਹੰਕਸਨ ਜਥੇਬੰਦੀਆਂ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਦੇ ਖਿਲਾਫ ਨਹੀਂ ਅਸੀਂ ਚੁੰਨੇ ਆ ਇਹ ਫਿਰ ਜਿਹੜਾ ਦੁਬਾਰਾ ਵਧੀਆ ਢੰਗ ਨਾਲ ਚਲਾਉਂਦੇ ਪਰ ਇਹ ਜਿਹੜੇ ਦੇ ਹੁਣ ਗਲਤੀ ਤੇ ਗਲਤੀ ਕਰ ਰਹੇ ਨੇ ਅਕਾਲ ਤਖਤ ਸਾਹਿਬ ਦੀ ਭਾਵੇਂ 2 ਤਰੀਕ ਦੇ ਫੈਸਲੇ ਉਹ ਜਿੱਦਰ ਮਰਜੀ ਜਾਣ ਪਰ ਜਿਹੜਾ ਅਕਾਲ ਤਖਤ ਸਾਹਿਬ ਨੂੰ ਪਾਸੇ ਕਰਕੇ ਇਹਨਾਂ ਨੇ ਆਪਣਾ ਹੀ ਸੋਚਿਆ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਭਾਵੇਂ ਲਾ ਦੇਓ ਅ ਜਿਹੜੇ ਦਮਨਵਰ ਸਾਹਿਬ ਦੇ ਵੀ ਜਥੇਦਾਰ ਨੂੰ ਲਾਹਤਾ ਉਹਦੇ ਕਰਕੇ ਹੀ ਤੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੂੰ ਵੀ ਲਾਹਤਾ ਹੁਣ ਜਿਹੜਾ ਆਪਣੇ ਨਵੇਂ ਬਣਾਤੇ ਤੇ ਉਹ ਨਵੇਂ ਕਿਹਨੂੰ ਆਪਣੇ ਕਿਹਦੀ ਸਹਿਮਤੀ ਨਾਲ ਬਣਾਏ ਨੇ ਹੁਣ ਸਾਰਿਆਂ ਨੂੰ ਫੋਨ ਕਰਦੇ ਨੇ ਵੀ ਆਓ ਆਓ ਬਿਲਕੁਲ ਕਿਸੇ ਨੇ ਨਿਹੰਗ ਸਿੰਘ ਜਥੇਬੰਦੀਆਂ ਨੇ ਉਹਦੇ ਡਟ ਕੇ ਉਹਨਾਂ ਦੇ ਖਿਲਾਫ ਜਿਹੜੇ ਖੜਾਂਗੇ ਤੇ ਜਿੱਥੇ ਉਹ ਉਹਨਾਂ ਨੇ ਕਰਨਾ ਨਹੀਂ ਸੰਗ ਫੌਜਾ ਜੜੀਆਂ ਲੈ ਵਿਹੀਰਾ ਘੱਟ ਕੇ ਜਾਣ ਕੇ ਤੁਰੰਤ ਜਿਹੜਾ ਇਹ ਫੈਸਲਾ ਵਾਪਸ ਲੈਣ ਦੇਹ ਸ਼ਿਵਾ ਵਰ ਮੋਹੇ ਹੈ ਸ਼ੁਭ ਕਰਮਨ ਤੇ ਕਮੂ ਨਾ ਧਰੂ ਨਾ ਧਰੂ ਅਰ ਸੋ ਜਬ ਜਾਹਲਰੋਂ ਨਿਸ਼ਚੈ ਕਰੇ ਆਪਣੀ ਜੀਤ ਕਰੂ ਅਰ ਸੇਖੂ ਆਪਣੇ ਹੀ ਮਨ ਕੋ ਇਹ ਲਾਲਚ ਹੈ ਗੁਨ ਤਹ ਜਦੋਂ ਜਦੋਂ ਜਬ ਆਪ ਕੀ ਔਰ ਨੇ ਨਿਧਾਨ ਬਣਾ ਹਾ ਤਹੀ ਰਣ ਮੈਂ ਤਬ ਜੂਝ ਮਰੋ ਸੋ ਜਿਹੜੇ ਫੈਸਲੇ ਨੇ ਗੁਰੂ ਸਾਹਿਬ ਨੇ ਸਾਨੂੰ ਜਿਹੜੀ ਹੈ ਬਹੁਤ ਵੱਡੀ ਸੇਧ ਦਿੱਤੀ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਾਜਾ ਨਵਾਜਾ ਸ੍ਰੀ ਅਕਾਲ ਤਖਤ ਸਾਹਿਬ ਉਦੀ ਮਰਿਆਦਾ ਮਾਨ ਮਰਿਆਦਾ ਜਿਹੜੀ ਐ ਮੈਂ ਜਿੱਥੇ ਸਾਰੇ ਸਾਡੇ ਮਹਾਪੁਰਖ ਨਾਨਕਸਰ ਵਾਲੇ ਦਮਨਵੀ ਟਕਸਾਲ ਦੇ ਮੁਖੀ ਸਾਰਿਆਂ ਨੂੰ ਬੇਨਤੀ ਕਰਦਾ ਡਟ ਕੇ ਪਹਿਰਾ ਦਈਏ ਤੇ ਕੱਲ ਨੂੰ ਨੇ ਹੈਂਕਸਿੰਗ ਜਥੇਬੰਦੀਆਂ ਸ੍ਰੀ ਅਨੰਦਪੁਰ ਸਾਹਿਬ ਜਿਹੜੀਆਂ ਅਮਰਤ ਵੇਲੇ ਤੋਂ ਹੀ ਪਹੁੰਚ ਜਾਣਾ ਤੇ ਜੇ ਇਹਨਾਂ ਨੇ ਕੋਈ ਖਰਾਬੀ ਕੀਤੀ ਕਿਸੇ ਨੇ ਵੀ ਤੇ ਉਹ ਜਿਹੜਾ ਆਪਣੇ ਨਤੀਜੇ ਉਹ ਆਪ ਜਾਣੂ ਹੋਊਗਾ ਸੋ ਗੁਰੂ ਸਾਹਿਬ ਕਿਰਪਾ ਕਰਨ ਆਪਾਂ ਸਾਰਿਆਂ ਨੇ ਬਹੁਤ ਜਿੱਥੇ ਅਮਨ ਮਾਨ ਦੇ ਨਾਲ ਪਰ ਸਤਨਾਮ ਵਾਹਿਗੁਰੂ ਦਾ ਜਪ ਵੀ ਜਪਣਾ ਪਰ ਇਹ ਜਿਹੜਾ ਕਾਰਜ ਹੈ ਇਹ ਬਿਲਕੁਲ ਨਹੀਂ ਹੋਣ ਦਿਆਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੇ ਤਾਰੇ ਜੀ ਆਵੇ ਨਿਹਾਲੋ ਜਾਵੇ ਫਤਿਹ ਪਾਵੇ ਸਤਿ ਸ੍ਰੀ ਅਕਾਲ ਕੱਲ ਦੇ ਫੈਸਲੇ ਵਾਸਤੇ ਗੁਰੂ ਦੀਆਂ ਲੜਦੀਆਂ ਨਿਹੰਗ ਸਿੰਘ ਫੌਜਾਂ ਗੁਰੂ ਦੀਆਂ ਲੜਦੀਆਂ ਨਿਹੰਗ ਸਿੰਘ ਫੌਜਾਂ ਦੇ ਨਾਲ ਸਾਰੇ ਸ਼ੰਤ ਮਹਾਂਪੁਰਖ ਵੀ ਸਾਰੇ ਨਾਲ ਨੇ ਤੇ ਜਿੱਥੇ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਚੱਲਦਾ ਵਹੀਲ ਚੱਕਰਵਰਤੀ ਪੰਜਾਬ ਹਿੰਦੁਸਤਾਨ ਪੰਜਾਬ ਭਾਰਤ ਵਿਖੇ ਜਿਹੜਾ ਹਮੇਸ਼ਾ ਚੱਕਰਵੈ ਦਾ ਦੌਰ ਪਾਇਓ ਧਰਮ ਰਾਜ ਪੁਜਿਤ ਗਿਰਵਰ ਕੋ ਉਹਦੇ ਅਸ ਸਮੁੰਦਰੰਗ ਪਰਯੰਤੰ ਅਫਜਲ ਰਾਜ ਮਿਲਿਓ ਸੋਰ ਸੋਰਪੁਰ ਕੋ ਸੁਖ ਖਾਲਸਾ ਜਿਹੜਾ ਜਿੱਥੇ ਜੰਗਲਾਂ ਦੇ ਵਿੱਚ ਵੀ ਜਦੋਂ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਜਦੋਂ ਮੁਗਲਾਂ ਦੇ ਨਾਲ ਭਾਵੇਂ ਅੰਗਰੇਜ਼ਾਂ ਦੇ ਨਾਲ ਜੰਦ ਕਰਦਾ ਹੋਇਆ ਜੰਗਲਾਂ ਦੇ ਵਿੱਚ ਵੀ ਹੁੰਦਾ ਸੀ ਤੇ ਉਦੋਂ ਵੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਿੰਨੇ ਵੀ ਜਥੇਦਾਰ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਤੋਂ ਬਾਬਾ ਸਹਿਬ ਸੰਜੀ ਕਲਾਤਾਰੀ ਤੱਕ ਜਿੱਥੇ 11 ਜਥੇਦਾਰ ਬੁੱਢਾ ਦਲ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਏ ਨੇ ਤੇ ਜਿੱਥੇ ਵੀ ਕਿਤੇ ਲੋੜ ਪਈ ਖਾਲਸੇ ਪੰਥ ਨੂੰ ਬੁੱਢਾ ਦਲ ਨੇ ਜਿਹੜੇ ਹੁਕਮਨਾਮੇ ਜਾਰੀ ਕੀਤੇ ਇਹ ਜਿਹੜਾ ਇਹ ਕੱਲ ਜੋ ਵੀ ਪਰਖੋਂ ਸਿੰਘ ਸਾਹਿਬਾਂ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਉਹਨਾਂ ਨੂੰ ਲਾਹਣ ਦਾ ਕੰਮ ਕੀਤਾ ਗਿਆ ਇਹ ਜਿਹੜਾ ਵਿਧੀ ਵਿਧਾਨ ਜੋ ਹੈ ਉਹ ਬਹੁਤ ਹੀ ਗਲਤ ਹੈ ਜੇ ਉਹਨਾਂ ਦੀ ਨਿਯੁਕਤੀ ਹੈ ਉਹ ਸਰਬੱਤ ਖਾਲਸੇ ਦੇ ਰਾਹੀਂ ਹੋਣੀ ਚਾਹੀਦੀ ਹੈ ਤੇ ਜਿਹੜਾ ਸਾਰੀਆਂ ਸੰਗਤਾਂ ਦੇ ਉਹਨਾਂ ਨੇ ਕੀ ਗਲਤੀ ਕੀਤੀ ਹੈ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਹੋਰਾਣੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਹੋਰਾਂ ਨੇ ਉਹ ਇਕਦਾਂ ਹੀ ਗਲਤੀ ਸਾਹਮਣੇ ਆ ਗਈ ਪਹਿਲਾਂ ਨਹੀਂ ਸੀ ਪਤਾ ਦੋ ਤਰੀਕ ਤੋਂ ਬਾਅਦ ਹੀ ਇਹ ਗਲਤੀਆਂ ਦਾ ਪਤਾ ਲੱਗਣਾ ਸੀ ਸੋ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਜਿਹੜਾ ਸਾਰੀਆਂ ਨਿਹੰਗ ਸਿੰਘਾਂ ਦੇ ਜਥੇਬੰਦੀਆਂ ਉਹਨਾਂ ਦੇ ਮੁਖੀਆਂ ਦੇ ਨਾਲ ਗੁਰਮਤਾ ਕਰਕੇ ਇਹ ਫੈਸਲਾ ਲਿਆ ਗਿਆ ਕਿ ਆਪਾਂ ਜਿਹੜਾ ਕੱਲ ਦਾ ਇਹਦਾ ਵਿਰੋਧ ਕਰਨਾ ਤੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਉਹਦੇ ਨਾਲ ਪੂਰਾ ਡਟ ਕੇ ਪੈਰਾ ਦੇਣਗੀਆਂ ਸਾਰੇ ਉਧਰ ਵੀ ਰਾਹ ਜਿਹੜਾ ਆਪਾਂ ਤਕਸ਼ਰੀ ਕੇਸਗੜ ਸਾਹਿਬ ਜਿੱਥੇ ਖਾਲਸਾ ਪੰਥ ਦੀ ਸਾਜਨਾ ਹੋਈ ਉੱਥੇ ਨਮਸਕਾਰ ਕਰਕੇ ਤੇ ਬਹੁਤ ਹੀ ਸਤਿਕਾਰ ਦੇ ਨਾਲ ਜਿਹੜਾ ਆਪਾਂ ਇਹ ਕੰਮ ਵੀ ਨਹੀਂ ਹੋਉਂਦੇ ਨਾ ਤੇ ਕਿਉਂ ਜਦੋਂ ਗੁਰੂ ਦੀਆਂ ਲਾੜੀਆਂ ਨਿਹੰਗ ਸਿੰਘ ਫੌਜਾਂ ਜਿਨ੍ਹਾਂ ਦੀ ਸਾਜਣਾ ਹੀ ਗੁਰੂ ਸਾਹਿਬ ਨੇ ਉੱਥੋਂ ਕੀਤੀ ਆ ਪਰ ਜਿਹੜਾ ਇਹ ਕਾਰਜ ਉਹ ਕਰ ਰਹੇ ਨੇ ਮਰਿਆਦਾ ਦੇ ਖਿਲਾਫ ਤੇ ਉਵੇਂ ਹੀ ਮੈਂ ਬੇਨਤੀ ਕਰਦਾ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਇਹ ਜਿਹੜੇ ਫੈਸਲੇ ਹੋਏ ਨੇ ਉਹਨਾਂ ਨੂੰ ਵੀ ਜਿਹੜਾ ਆਪਣੇ ਉਹਦੇ ਤੇ ਡਟ ਕੇ ਪਹਿਰਾ ਦੇਣਾ ਚਾਹੀਦਾ ਗਿਆਨੀ ਸੁਲਤਾਨ ਸਿੰਘ ਹੋਰਾਂ ਨੂੰ ਵੀ ਤੇ ਜਿੱਥੇ ਖਾਲਸਾ ਪੰਥ ਸਾਰਾ ਉਹਨਾਂ ਦੇ ਨਾਲ ਹੈ ਤੇ ਉਹਨਾਂ ਨੂੰ ਵੀ ਕਾਇਮ ਹੋ ਕੇ ਜਿਹੜੇ ਉੱਤੇ ਸਖਤ ਪਹਿਰੇ ਦੇਣੇ ਚਾਹੀਦੇ ਨੇ ਸੋ ਇੰਨਾ ਕੁਝ ਕਹਿੰਦਾ ਹੋਇਆ ਸਾਰੀਆਂ ਗੁਰਸਿੱਖ ਸੰਗਤਾਂ ਤੋਂ ਜਿੱਥੇ ਮੈਂ ਬੇਨਤੀ ਕਰਦਾ ਜਬਲਾ ਖਾਲਸਾ ਰਹੇ ਨਿਆਰਾ ਤਬਲਾ ਤੇਜ ਦੇऊं ਮੈਂ ਸਾਰਾ ਜਬੇ ਗਹਿ ਬਿਫਰਨ ਕੀ ਰੀਤ ਮੈਂ ਨਾ ਕਰੂੰ ਇਨਕੀ ਪ੍ਰਤੀਤ ਜਿੱਥੇ ਕੱਲ ਦੇ ਪ੍ਰੋਗਰਾਮ ਨੇ ਉੱਥੇ ਜਿਹੜਾ 12 10 11 ਤੇ 12 ਤਰੀਕ ਨੂੰ ਜਿਹੜੇ ਕੀਰਤਪੁਰ ਸਾਹਿਬ ਵਿਖੇ ਹੋਲੇ ਮਹੱਲੇ ਦੇ ਪ੍ਰੋਗਰਾਮ ਦੀ ਸ਼ੁਰੂਆਤ ਕੌਮੀ ਤਿਉਹਾਰ ਹੋਲਾ ਮਹੱਲਾ ਉੱਥੇ ਜਿਹੜੇ ਆ 13 14 ਤੇ 15 ਤਰੀਕ ਨੂੰ ਜਿਹੜੇ ਹੋਲੇ ਮਹੱਲੇ ਦੇ ਵੀ ਵੱਡੇ ਕੌਮੀ ਤਿਉਹਾਰ ਹੋਲਾ ਮਹੱਲਾ ਗੁਰੂ ਦੀਆਂ ਲਾਡੀਆਂ ਨਹਿੰਸ ਸਿੰਘ ਫੌਜਾਂ ਨੇ 15 ਮਾਰਚ ਨੂੰ ਜਿਹੜਾ ਖਾਲਸਾ ਹੀ ਮਹੱਲਾ ਜਿਹੜਾ ਖੇਡਣਾ ਤੇ ਉਹਦੇ ਵਿੱਚ ਵੀ ਆਪਾਂ ਬਹੁਤ ਵੱਡੇ ਪੱਧਰ ਤੇ ਹਾਜ਼ਰੀਆਂ ਲਵਾਉਣੀਆਂ ਨੇ ਸੋ ਜਿਹੜੇ ਕੱਲ ਦੇ ਪ੍ਰੋਗਰਾਮ ਨੇ ਇਹਦੇ ਤੇ ਆਪਾਂ ਡਟ ਕੇ ਪੈਰਾ ਦੇਣਾ ਤੇ ਇਹ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਜੈਕਟਿਵ ਜਿਨ੍ਹਾਂ ਨੇ ਕੰਮ ਕੀਤਾ ਗਲਤੀ ਕੀਤੀ ਹੈ ਇਹ ਤੁਰੰਤ ਵਾਪਸ ਲੈਣ ਤੇ ਧਾਮੀ ਸਾਹਿਬ ਜਿਹੜੇ ਆਪਣੇ ਪ੍ਰਧਾਨਗੀ ਤੋਂ ਅਸਤੀਫਾ ਦੇ ਗਏ ਨੇ ਤੇ ਉਹਨਾਂ ਨੂੰ ਵੀ ਇਹਦੇ ਵਿੱਚ ਰੋਲ ਨਿਭਾਉਣਾ ਚਾਹੀਦਾ ਜਾਂ ਸ਼ਰੋਮਣੀ ਅਕਾਲੀ ਦਲ ਹੈ ਉਹਨਾਂ ਨੂੰ ਵੀ ਜਿਹੜਾ ਪੂਰਨ ਜਿਹੜਾ ਇਹਨਾਂ ਨੂੰ ਰੋਲ ਜਿਹੜਾ ਆਜ਼ਾਦ ਕਰਨਾ ਚਾਹੀਦਾ ਹੈ ਕਿਹਦਾ ਇਹ ਹੁਕਮ ਕਿਹਦੇ ਹੁਕਮ ਦੇ ਨਾਲ ਇਹ ਸਭ ਕੁਝ ਹੋ ਰਿਹਾ ਬਹੁਤ ਹੀ ਗਲਤ ਹੈ ਸੋ ਸਾਰਿਆਂ ਨੂੰ ਆਪਾਂ ਨੂੰ ਇਹਦੇ ਤੇ ਡਟ ਕੇ ਪੈਰਾ ਦੇਣਾ ਚਾਹੀਦਾ ਮਰਿਆਦਾ ਦੇ ਨਾਲ ਖੜਨਾ ਚਾਹੀਦਾ ਤੇ ਜੋ ਵੀ ਵਿਧੀ ਵਿਵਧਾਨ ਜੋ ਸਰਬੱਤ ਖਾਲਸੇ ਦੇ ਰਾਹੀਂ ਜਿਹੜੀ ਹੈ ਉਹ ਨਿਯੁਕਤੀ ਸੰਗ ਸਾਬਾਂ ਦੀ ਹੋਣੀ ਚਾਹੀਦੀ ਹੈ ਤੇ ਲਾਉਣ ਵੇਲੇ ਕਿੰਨਾ ਬੇ ਇੱਜ਼ਤ ਕਰਕੇ ਉਹਨਾਂ ਨੂੰ ਲਾਇਆ ਗਿਆ ਉਹ ਬਹੁਤ ਹੀ ਮੰਦ ਭਗ ਹੈ ਸੋ ਸਾਰੀਆਂ ਗੁਰਸਿੱਖ ਸੰਗਤਾਂ ਆਪਾਂ ਇੱਥੇ ਡਾਟ ਕੇ ਪੈਰਾ ਦੇਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਲਕਿ ਜਗਾਰੇ ਜੀ ਆਪ ਉਸਤਾਨ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਪਾਵੇ ਸੋਤਿ ਸ੍ਰੀ ਅਕਾਲ